ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਹੁਣ ਕਿਸਾਨ ਭਰਾਵੋ, ਜਿਹੜਾ ਕਣਕ ਦੀ ਬਿਜਾਈ ਦਾ ਜਿਹੜਾ ਕੰਮ ਹੈ ਪੂਰੇ ਜੋਰਾਂ ਸ਼ੋਰਾਂ 'ਤੇ ਚੱਲ ਰਿਹਾ ਹੈ ਤੇ ਕਿਸਾਨਾਂ ਵੱਲੋਂ ਜਿਹੜੀ ਕਣਕ ਦੀ ਬਿਜਾਈ ਕੀਤੀ ਜਾ ਰਹੀ ਹੈ। ਤੇ ਅੱਜ ਆਪਾਂ ਗੱਲ ਕਰਨੀ ਹੈ ਜੀ D B W ਤਿੰਨ ਸੌ ਸਤਾਈ ਕਣਕ ਦੇ ਬਾਰੇ। ਇਹ ਸਭ ਤੋਂ ਟੋਪ 'ਤੇ ਜਿਹੜੀ ਪਿਛਲੇ ਸਾਲ ਵੈਰਾਈਟੀ ਰਹੀ ਸੀ, ਕਿਉਂਕਿ ਇਹਨੇ ਝੋਨੇ ਜਿੰਨਾ ਝਾੜ ਦਿੱਤਾ ਸੀ। ਤੇ ਅੱਜ ਆਪਾਂ ਇਹਦੇ ਬਾਰੇ ਤੁਹਾਨੂੰ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਵੀ ਕਿਵੇਂ ਆਪਾਂ ਇਸ ਵੈਰਾਈਟੀ ਤੋਂ ਆਪਾਂ ਚੰਗਾ ਝਾੜ ਲੈ ਸਕਦੇ ਹੈ, ਕਿਹੜੇ ਕਿਹੜੇ ਆਪਾਂ ਤਜਰਬੇ ਵਰਤਣੇ ਆ, ਆਪਾਂ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੇਗੀ। ਤੇ ਬਿਜਾਈ ਕਰਨ ਦਾ ਆਪਾਂ ਸਹੀ ਤੁਹਾਨੂੰ ਸਮਾਂ ਦੱਸਾਂਗੇ ਵੀ ਕਦੋਂ ਆਪਾਂ ਨੂੰ ਬਿਜਾਈ ਕਰਨੀ ਚਾਹੀਦੀ ਹੈ। ਤੇ ਇਹ ਜਿਹੜੀ ਵੈਰਾਈਟੀ ਹੈ ਕਿਸਾਨ ਭਰਾਵੋ, ਤੀਹ ਤੋਂ ਬੱਤੀ ਕੁਆਂਟਲ ਤੱਕ ਜਿਹੜਾ ਇਸ ਵੈਰਾਈਟੀ ਦਾ ਝਾੜ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਕਿਸਾਨਾਂ ਨੇ ਲਿਆ ਏ। ਤੇ ਵੀਡੀਓ ਦੇ ਨਾਲ ਆਪਣੀ ਦੇ ਨਾਲ ਬਣੇ ਰਹੋ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਪਹੁੰਚ ਸਕੇ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਜੇ ਹੁਣ ਆਪਾਂ ਗੱਲ ਕਰੀਏ ਇਹਦੀ ਬਿਜਾਈ ਦੇ ਸਮੇਂ ਦੇ ਬਾਰੇ, ਇਹਦਾ ਜਿਹੜਾ ਬਿਜਾਈ ਕਰਨ ਦਾ ਸਹੀ ਸਮਾਂ ਏ ਆਪਾਂ ਨੂੰ ਕਿਸਾਨ ਭਰਾਵੋ, ਇਹ ਜਿਹੜੀ ਕਾਮਯਾਬ ਵੈਰਾਈਟੀ ਆ ਅਗੇਤੀ ਬਿਜਾਈ ਦੇ ਲਈ ਕਾਮਯਾਬ ਹੈ। ਆਪਾਂ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਆਪਾਂ ਬਿਜਾਈ ਲੇਟ ਵੀ ਕਰ ਸਕਦੇ ਹਾਂ, ਪਰ ਜੇ ਆਪਾਂ ਪੂਰਾ ਐਨ ਟੋਪ ਦਾ ਆਪਾਂ ਰਿਜ਼ਲਟ ਲੈਣਾ ਤਾਂ ਅਗੇਤੀ ਬਿਜਾਈ ਦੇ ਲਈ ਇਹ ਜਿਹੜੀ ਕਿਸਮ ਹੈ ਕਾਮਯਾਬ ਹੈ। ਜਿਵੇਂ ਪੀ ਬੀ ਡਬਲਿਊ ਅੱਠ ਸੌ ਛੱਬੀ ਹੈ, ਇਹ ਕਿਸਮ ਜਿਹੜੀ ਪਛੇਤੀ ਕਿਸਮ ਹੈ। D B W ਤਿੰਨ ਸੌ ਸਤਾਈ ਕਿਸਮ ਹੈ ਜਿਹੜੀ, ਇਹ ਅਗੇਤੀ ਬਿਜਾਈ ਦੇ ਲਈ ਕਾਮਯਾਬ ਹੈ। ਅਗੇਤੀ ਬਿਜਾਈ ਦਾ ਮਤਲਬ, ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿਵੇਂ ਹੁਣ ਜਿਹੜਾ ਸਹੀ ਸਮਾਂ ਚੱਲ ਰਿਹਾ ਅਕਤੂਬਰ ਮਹੀਨੇ ਦੇ ਐਂਡ ਦੇ ਵਿੱਚ ਆਪਾਂ ਜਿਹੜੀ ਇਸ ਦੀ ਆਪਾਂ ਸ਼ੁਰੂਆਤ ਕਰ ਸਕਦੇ ਹਾਂ ਬਿਜਾਈ ਦੀ ਆਪਾਂ, ਜਿਵੇਂ ਹੁਣ ਦਿਨ ਚੱਲ ਰਹੇ ਨੇ ਤੇ ਪੰਜ ਤੋਂ ਦਸ ਨਵੰਬਰ ਤੱਕ ਜਿਹੜੀ ਆਪਾਂ ਇਹਦੀ ਅਗੇਤੀ ਬਿਜਾਈ ਆਪਾਂ ਕਰ ਸਕਦੇ ਹਾਂ, ਕਿਉਂਕਿ ਜਿਹੜੀ ਪੀ ਬੀ ਡਬਲਿਊ ਅੱਠ ਸੌ ਛੱਬੀ ਵੈਰਾਈਟੀ ਹੈ ਉਸ ਕਿਸਮ ਦੀ ਜਿਹੜੀ ਆਪਾਂ ਬਿਜਾਈ ਦਸ ਨਵੰਬਰ ਤੱਕ ਆਪਾਂ ਸ਼ੁਰੂ ਆਪਾਂ ਨੂੰ ਕਰਨੀ ਚਾਹੀਦੀ ਹੈ। ਤੇ ਇਸ ਵੈਰਾਈਟੀ ਨੂੰ ਆਪਾਂ ਦਸ ਨਵੰਬਰ ਤੱਕ ਬੀਜ ਸਕਦੇ ਹੈ ਤੇ ਬਹੁਤ ਚੰਗੇ ਰਿਜ਼ਲਟ ਮਿਲਣਗੇ, ਕਿਉਂਕਿ ਬਿਜਾਈ ਆਪਾਂ ਵੀਹ ਨਵੰਬਰ ਤੱਕ ਵੀ ਕਰ ਸਕਦੇ ਹਾਂ ਤੇ ਪਿਛਲੇ ਸਾਲ ਕਿਸਾਨਾਂ ਨੇ ਕੀਤੀ ਵੀ ਹੈ ਵੀਹ ਨਵੰਬਰ ਤੱਕ ਜਿਹੜੀ ਇਸ ਦੀ ਬਿਜਾਈ। ਪਰ ਜੇ ਆਪਾਂ ਦਸ ਨਵੰਬਰ ਤੱਕ ਤੱਕ ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਦਸ ਨਵੰਬਰ ਤੋਂ ਪਹਿਲਾਂ ਪਹਿਲਾਂ ਜਿਹੜੀ ਇਸ ਕਿਸਮ ਦੀ ਆਪਾਂ ਬਿਜਾਈ ਕਰ ਲਈਏ, ਕਿਉਂਕਿ ਇਹ ਜਿਹੜੀ ਸਮਾਂ ਵੱਧ ਲੈਂਦੀ ਹੈ ਪੀ ਬੀ ਡਬਲਿਊ ਅੱਠ ਸੌ ਛੱਬੀ ਦੇ ਨਾਲੋਂ, ਇਸ ਕਰਕੇ ਬਹੁਤ ਵਧੀਆ ਇਹ ਪੂਰੀ ਕਾਮਯਾਬ ਵੈਰਾਈਟੀ ਹੈ। ਤੇ ਪਿਛਲੇ ਸਾਲ ਵੀ ਇਸ ਵੈਰਾਈਟੀ ਨੇ ਜਿਹੜੇ ਰਿਕਾਰਡ ਤੋੜੇ ਸੀ ਤੇ ਇਸ ਵਾਰ ਵੀ ਰਿਕਾਰਡ ਤੋੜੂਗੀ, ਪਰ ਤਰੀਕਾ ਆਪਾਂ ਸਹੀ ਵਰਤਣਾ ਹੈ। ਜਿਵੇਂ ਗੁੱਲੀ ਡੰਡੇ ਦੀ ਆਪਾਂ ਇਸ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਨਦੀਨਾਂ ਦਾ ਕੰਟਰੋਲ ਕਰਨਾ, ਕਿਉਂਕਿ ਜੇ ਆਪਣੇ ਖੇਤ ਦੇ ਵਿੱਚ ਨਦੀਨ ਹੋ ਗਏ ਫਿਰ ਆਪਣਾ ਜਿਹੜਾ ਕੋਈ ਵੀ ਵੈਰਾਈਟੀ ਆ ਉਹਦਾ ਝਾੜ ਘਟਣਾ ਹੀ ਘਟਣਾ ਹੈ।
ਅਤੇ ਦੂਜੀ ਗੱਲ, ਬਿਜਾਈ ਸਮੇਂ ਬੀਜ ਦੀ ਮਾਤਰਾ। ਬੀਜ ਆਪਾਂ ਨਾ ਤਾਂ ਬਹੁਤਾ ਪਾਉਣਾ, ਕਿਉਂਕਿ ਵਿੱਚ ਕਈ ਕਿਸਾਨ ਭਰਾ ਜਿਹੜਾ ਬੀਜ ਵੱਧ ਪਾ ਦਿੰਦੇ ਹੈ, ਜਿਹਦੇ ਨਾਲ ਫਿਰ ਬਾਅਦ ਦੇ ਵਿੱਚ ਜਿਹੜਾ ਆਪਣੇ ਤੀਲੇ ਤੀਲੇ ਰਹਿ ਜਾਂਦੇ ਆ। ਸੰਘਣਾ ਬੀਜ ਪੈਣ ਦੇ ਕਾਰਨ ਉਹਦਾ ਫਟਾਰਾ ਘੱਟ ਹੋਵੇਗਾ ਅਤੇ ਜਦੋਂ ਆਪਾਂ ਬਾਅਦ ਦੇ ਵਿੱਚ ਦੇਖੋਗੇ ਤਾਂ ਉਹਦੀ ਬੱਲੀ ਤੁਸੀਂ ਦੇਖੋਗੇ, ਬੱਲੀ ਦਾ ਸਾਈਜ਼ ਬਿਲਕੁਲ ਛੋਟਾ ਜਿਹਾ ਹੋਵੇਗਾ, ਉਹਦੇ ਵਿੱਚ ਦਾਣੇ ਵੀ ਬਰੀਕ ਹੋਣਗੇ। ਅਤੇ ਇੱਕ ਏਕੜ ਦੇ ਵਿੱਚ ਜੇ ਆਪਾਂ ਜ਼ੀਰੋ ਡਰਿੱਲ ਦੇ ਨਾਲ ਆਪਾਂ ਬਿਜਾਈ ਕਰ ਰਹੇ ਹਾਂ ਤਾਂ ਚਾਲੀ ਤੋਂ ਬਿਆਲੀ ਕਿੱਲੋ, ਸਿਰਫ ਚਾਲੀ ਕਿੱਲੋ ਬੀਜ ਬਹੁਤ ਹੈ। ਜੇ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰ ਰਹੇ ਹਾਂ ਤਾਂ ਪੰਤਾਲੀ ਤੋਂ ਪੰਜਾਹ ਦੇ ਵਿੱਚ ਵਿੱਚ ਬੀਜ ਬਹੁਤ ਹੈ, ਯਾਨੀ ਕਿ ਪੰਜਾਹ ਤੋਂ ਬੀਜ ਉੱਪਰ ਨਹੀਂ ਜਾਣਾ ਚਾਹੀਦਾ। ਜੇ ਤੁਸੀਂ ਪਰਾਲੀ ਵਿੱਚ ਵੀ ਵਾਹ ਰਹੇ ਹੋ ਤਾਂ ਪੰਜਾਹ ਕਿੱਲੋ ਜਿਹੜਾ ਇੱਕ ਕਿੱਲੇ ਦੇ ਵਿੱਚ ਬੀਜ ਬਹੁਤ ਹੈ ਅਤੇ ਤੁਹਾਨੂੰ ਸ਼ਾਨਦਾਰ ਰਿਜ਼ਲਟ ਮਿਲਣਗੇ। ਬਸ ਜਿਹੜੀ ਇਹ ਕਿਸਮ ਦੇ ਵਿੱਚ ਆਪਾਂ ਇੱਕ ਬੀਜ ਨੂੰ ਲੈ ਕੇ ਅਤੇ ਬਿਜਾਈ ਦਾ ਸਹੀ ਸਮਾਂ, ਇਹ ਗਲਤੀ ਆਪਾਂ ਬਿਲਕੁਲ ਨਹੀਂ ਕਰਨੀ ਆ। ਤੁਹਾਡੇ ਜਿਹੜਾ ਇਸ ਕਿਸਮ ਦਾ ਇਸ ਵਾਰ ਵੀ ਪੂਰਾ ਵਧੀਆ ਚੰਗਾ ਰਿਜ਼ਲਟ ਤੁਹਾਨੂੰ ਮਿਲੂਗਾ ਅਤੇ ਵਧੀਆ ਝਾੜ ਆਪਾਂ ਲੈ ਸਕਦੇ। ਸਤਿ ਸ਼੍ਰੀ ਅਕਾਲ ਜੀ।